ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ 38ਵੇਂ ਖੇਡ ਮੇਲੇ ਦਾ ਆਯੋਜਨ ਕਰਨ ਲਈ ਲੁਧਿਆਣਾ ਵਿਖੇ ਪਿੰਡ ਘੁੰਗਰਾਲੀ ਪਹੁੰਚੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਖਿਡਾਰੀਆਂ ਨੂੰ ਸਨਮਾਨ ਵੀ ਕੀਤਾ। ਇਸ ਮੌਕੇ ਉਹਨਾਂ ਦੇ ਵੱਲੋਂ ਲੁਧਿਆਣਾ ਵਾਸੀਆਂ ਨੂੰ 8.25 ਕਰੋੜ ਦੀਆਂ ਵਿਕਾਸ ਯੋਜਨਾਵਾਂ ਦੀ ਸੁਗਾਤ ਦਿੱਤੀ। ਆਪਣੇ ਸੰਬੋਧਨ ਦੇ ਵਿੱਚ ਭਗਵੰਤ ਮਾਨ ਨੇ ਅਮਰੀਕਾ ਤੋਂ Deport ਹੋਏ ਨੌਜਵਾਨਾਂ ਨੂੰ ਲੈ ਕੇ ਵੱਡਾ ਬਿਆਨ ਵੀ ਜਾਰੀ ਕੀਤਾ। ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਨੌਜਵਾਨ ਵਿਦੇਸ਼ ਜਾਣ ਦਾ ਲਾਲਚ ਛੱਡਣ, ਪੰਜਾਬ ਦੇ ਵਿੱਚ ਹੀ ਬਹੁਤ ਕੁਝ ਹੈ, ਇੱਥੇ ਰਹਿ ਕੇ ਮਿਹਨਤ ਕਰੀਏ। ਉਹਨਾਂ ਕਿਹਾ ਕਿ ਅਮਰੀਕਾ ਤੋਂ ਅੱਜ 112 ਭਾਰਤੀ ਆਏ, ਜਿਨ੍ਹਾਂ ਦੇ ਵਿੱਚ 31 ਪੰਜਾਬ ਨਾਲ ਸੰਬੰਧਿਤ ਸਨ। ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਹੁਣ ਬਿਨਾਂ ਭੇਦਭਾਵ ਦੇ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੀ ਹੈ। 3 ਸਾਲਾਂ ਦੇ ਵਿੱਚ ਸਰਕਾਰ ਨੇ 50,000 ਤੋਂ ਵਧੇਰੇ ਨੌਕਰੀਆਂ ਦਿੱਤੀਆਂ। ਉਹਨਾਂ ਅੱਗੇ ਬੋਲਦੇ ਹੋਏ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਜ਼ਾਰਾਂ ਨੌਕਰੀਆਂ ਮੁੰਡੇ ਤੇ ਕੁੜੀਆਂ ਨੂੰ ਦਿੱਤੀਆਂ ਜਾਣਗੀਆਂ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੇਗਾ ਜਿਸ ਦਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਵੀ ਨੌਕਰੀਆਂ ਕਰਨਗੀਆਂ। ਪੰਜਾਬ ਦੇ ਮੁੱਖ ਮੰਤਰੀ ਮਾਨ ਨੇ ਪੰਜਾਬ ਨੂੰ ਲੈ ਕੇ ਹੋਰ ਵੀ ਕਈ ਵੱਡੇ ਐਲਾਨ ਕੀਤੇ।
ਮੈਨੂੰ ਇਹ ਘੁੰਗਰਾਲੀ ਰਾਜਪੂਤਾਂ ਦੇ ਇਸ ਗਰਾਊਂਡ 'ਚ ਪੰਜਾਬ ਦੇ ਕਾਫੀ ਰੰਗ ਜਿਹੜੇ ਨੇ ਉਹ ਮੈਨੂੰ ਨਜ਼ਰ ਆ ਰਹੇ ਨੇ ਔਰ ਉਮੀਦ ਹੈ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਆਪਾਂ ਇੱਧਰ ਉੱਧਰ ਦਾ ਸੋਚਣਾ ਹੁਣ ਛੱਡ ਦਈਏ। ਮੈਂ ਹੁਣ ਅੰਮ੍ਰਿਤਸਰੋਂ ਹੀ ਆਇਆ, ਕੱਲ ਰਾਤ ਤੁਸੀਂ ਸੁਣਿਆ ਹੋਣਾ, ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗ ਗਏ। ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ, ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ, 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਮ ਸਾਡੀ ਮਿਹਨਤੀ ਹੈ, ਗੁਰੂਆਂ ਦਾ ਸਾਡੇ ਕੋਲ ਆਸ਼ੀਰਵਾਦ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ। ਇੰਨੀ ਮਾਰਸ਼ਲ ਕੌਮ ਹੈ, ਆਪਾਂ ਕਿਉਂ ਉਹਨਾਂ ਕੋਲੇ ਜਾਈਏ? ਆਪਾਂ ਇੱਥੇ ਹੀ ਆਪਣਾ ਜਿਹੜਾ ਮਿਹਨਤ ਕਰਕੇ, ਕੰਮ ਕਾਰ ਕਰਕੇ, ਸਰਕਾਰ ਹੁਣ ਤੁਹਾਡੀ ਹੈ, ਜਿੰਨੇ ਮਰਜ਼ੀ ਮੌਕੇ ਲਓ। ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ 'ਚ, 50,000 ਨੌਕਰੀਆਂ 3 ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ ਐਸਡੀਐਮ ਲੱਗ ਗਿਆ ਜੀ ਆਮ ਘਰ ਦਾ। ਉਹਦੇ ਬਾਪੂ ਨੇ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਨੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ ਐਸਡੀਐਮ ਬਣਨ ਲੱਗੇ ਨੇ, ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖਦੇ ਸੀ ਬਸ, ਜਾਂ ਇੱਧਰ ਰੱਖ ਲੈ, ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ, ਇਹਨਾਂ ਕੋਲੇ, ਠੀਕ ਹੈ ਨਾ। ਉਹ ਹੁਣ ਤੁਸੀਂ ਪੜ੍ਹੋ, ਪੜ੍ਹ ਕੇ ਪੇਪਰ ਦਿਓ, ਮਜਾਲ ਹੈ ਕਿਸੇ ਦੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸਿਫਾਰਸ਼ ਲਾਉਣੀ ਪੈ ਜਾਏ ਜਾਂ ਕੋਈ 1 ਰੁਪਈਆ ਕਿਸੇ ਨੂੰ ਦੇਣਾ ਪੈ ਜਾਏ, ਨੌਕਰੀ ਲੈ ਲਓ, ਕਰੋ ਨੌਕਰੀਆਂ। ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ? 112 ਅੱਜ ਆ ਰਹੇ ਨੇ ਅੰਮ੍ਰਿਤਸਰ, 112। ਚਲੋ ਉਹਦੇ 'ਚ ਇਹ ਹੈ ਵੀ 44 ਵਿੱਚ ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ, ਆਪਣੇ 44 ਵਿੱਚ ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ, ਆਪਣੇ 31 ਨੇ। ਔਰ ਉਹਦੇ ਵਿੱਚ 89 89 ਸਕੂਲਾਂ 'ਚ ਇਹੀ ਨਹੀਂ ਪਤਾ ਲੱਗਦਾ, 69, 99, 79, ਇਹ ਚੋਂ ਨਹੀਂ ਪਤਾ ਲੱਗਦਾ। ਸੋ ਇੱਕ ਘੱਟ 90 ਵਧੀਆ ਠੀਕ ਹੈ, ਇੱਕ ਘੱਟ 90 ਉਹਦੇ 'ਚ ਬੰਦੇ ਨੇ 112 ਚੋਂ, ਉਹਦੇ ਚੋਂ 10 ਬੱਚੇ ਨੇ ਜੀ ਛੋਟੇ, 23 ਉਹਦੇ ਵਿੱਚ ਲੇਡੀਜ਼ ਨੇ, 23 ਉਹਦੇ ਚੋਂ 4 ਛੋਟੀ ਛੋਟੀਆਂ ਬੱਚੀਆਂ ਨੇ, ਮਤਲਬ ਤੁਸੀਂ ਲਾ ਲਓ ਵੀ 14 ਬੱਚੇ ਨੇ ਛੋਟੇ ਛੋਟੇ। ਚਲੋ ਹੈ ਉਹ ਸਾਰੇ ਹੀ ਗੁਜਰਾਤ ਦੇ ਨੇ। ਤੇ ਮਤਲਬ ਅਸੀਂ ਇਹਦੇ ਜਵਾਕਾਂ ਨੂੰ ਲੈ ਕੇ ਵੀ ਜੰਗਲਾਂ 'ਚ ਫਿਰੀ ਜਾਂਦੇ ਹਾਂ ਉੱਥੇ ਵੀ, ਨਾਲ ਜਵਾਕਾਂ ਨੂੰ ਵੀ ਜੰਗਲਾਂ ਵਿੱਚ ਦੀ ਲੈ ਜਾਂਗੇ ਜਿੱਥੇ ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ। ਸੋ ਇਸ ਕਰਕੇ ਮੈਂ ਕੱਲ ਪਰਸੋਂ 2 ਦਿਨ ਮੈਂ ਅੰਮ੍ਰਿਤਸਰ ਗਿਆ ਸੀਗਾ ਵੀ ਠੀਕ ਹੈ ਚਲੋ ਸਾਡੇ ਧੀਆਂ ਪੁੱਤ ਨੇ ਉੱਥੇ ਚਲੇ ਗਏ, ਕਿਹਦਾ ਛੱਡ ਕੇ ਜੀ ਨੂੰ ਜੀ ਜਾ ਕਰਦਾ ਜੀ ਧਰਤੀ ਨੂੰ, ਮਜਬੂਰੀ ਚ ਚਲੋ ਚਲੇ ਗਏ। ਸਿਸਟਮ ਇਹਨਾਂ ਕੋਲੇ ਸੀ, 70 ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ। ਉਹ ਆ ਕੇ ਮੇਰੇ ਗਲ ਪੈ ਜਾਂਦੇ ਨੇ। ਬੀਜੇਪੀ ਵਾਲੇ ਕਹਿੰਦਾ, ਉਹ ਕਹਿੰਦਾ ਕਿ ਉਹ ਤੁਹਾਡੇ ਇੱਥੋਂ ਵਾਲੇ ਆ ਬਿੱਟੂ, ਉਹ ਕਹਿੰਦਾ ਕਿ ਭਗਵੰਤ ਮਾਨ ਕਰਕੇ ਗਏ ਨੇ ਇਹ ਉਹਨੇ ਭੇਜੇ ਨੇ ਕਿਉਂਕਿ ਨੌਕਰੀਆਂ ਦਿੱਤੀਆਂ। ਤੇ ਫਿਰ ਗੁਜਰਾਤ 'ਚ ਤਾਂ ਨਹੀਂ ਮੇਰੀ ਸਰਕਾਰ, ਉੱਥੋਂ ਕਿਉਂ ਜਾਂਦੇ ਨੇ? ਉੱਥੇ ਤਾਂ 30 ਸਾਲ ਤੋਂ ਮੋਦੀ ਹੋਈ ਹੈ, ਹੈਂ? ਉਹੀ ਪੈ ਜਾਂਦੇ ਗੱਲ, ਗੱਲ ਨਹੀਂ ਬਾਤ ਨਹੀਂ। ਜਿਹੜਾ ਹੁੰਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਂ ਮਾੜਾ ਕੀ ਕਰਤਾ ਯਾਰ, ਤੜਕੇ ਉੱਠ ਕੇ ਪਹਿਲਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਬਸ ਇਹਨਾਂ ਦਾ ਇਹੀ ਪੰਗਾ ਹੈ, ਉਹਨਾਂ ਨੂੰ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆਂ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਜਿੱਥੇ ਤੁਸੀਂ ਮੈਨੂੰ ਬਿਠਾ ਰੱਖਿਆ। ਆਹ ਦੁੱਖ ਹੈ ਬਸ, ਹੋਰ ਕੋਈ ਨਹੀਂ। ਮੈਂ ਕਹਿਤਾ ਸੀਗਾ, ਮੈਂ ਕਿਹਾ ਵੀ ਤੁਸੀਂ ਰਹਿਣ ਦਿਓ, ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ, ਕੋਰਾ ਜਵਾਬ ਦੇਤਾ। ਉਹ ਮੁੰਡਾ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ? ਉਹ ਕਹਿੰਦੀ ਪੁੱਤ ਉਹ ਤਾਂ ਵੱਡਾ ਮੁੰਡਾ ਬਣ ਜੂ। ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ? ਕਹਿੰਦੀ ਪਰ ਛੋਟਾ ਬਣ ਜੂ, ਉਹਦਾ ਛੋਟਾ ਮੁੰਡਾ ਜਿਹੜਾ ਭੋਲਾ। ਉਹ ਕਹਿੰਦਾ ਵੀ ਭੋਲਾ ਵੀ ਮਰ ਜੇ। ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੂੰ ਨੰਬਰਦਾਰ ਨਹੀਂ ਬਣ ਸਕਦਾ। ਉਹ ਇਹ ਇਹਨਾਂ ਦੀ ਹਾਲਤ। ਮੈਂ ਕਿਹਾ ਜੋ ਮਰਜ਼ੀ ਕਰ ਲਓ, ਤੁਸੀਂ ਨਹੀਂ ਆ ਸਕਦੇ ਹੁਣ। ਲੋਕ ਦੁਖੀ ਆਏ ਪਏ ਆ ਤੁਹਾਡੇ ਤੋਂ, ਤੁਸੀਂ ਬਥੇਰਾ ਦੁਖੀ ਕੀਤਾ, ਸਾਡੀਆਂ 3 ਪੀੜ੍ਹੀਆਂ ਖਾ ਗਏ ਤੁਸੀਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਸਾਡੇ ਕੋਲੇ? ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ, ਆਪ ਹੀ ਆ ਤੁਹਾਡੇ ਵਰਗਾ। ਮੈਂ ਆ ਗਿਆ, ਇੱਥੇ ਆ ਗਿਆ, ਪੰਚਾਇਤ ਨਾਲ ਮੈਂ ਵਾਅਦਾ ਕੀਤਾ ਸੀ, ਮੈਂ ਕਿਹਾ ਤੁਹਾਡੇ ਪਿੰਡ ਆਉਂਗਾ, ਆ ਗਿਆ ਮੈਂ, ਹੈ ਨਾ। ਤੁਸੀਂ ਇੱਥੇ ਮੈਨੂੰ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ, ਹੈ ਨਾ। ਜਿੱਥੇ ਜਾਂਦਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ, ਉਦੋਂ ਪਹਿਲਾਂ ਗਏ ਹੀ ਨਹੀਂ ਕਿਤੇ, ਉਹ ਕਿਤੇ ਨਹੀਂ ਗਏ, ਹਰੇਕ ਥਾਂ ਤੇ ਕਹਿੰਦੇ ਨੇ ਪਹਿਲੀ ਵਾਰ ਆਇਆ। ਉਹਨਾਂ ਨੇ ਕੀ ਲੈਣਾ ਲੋਕਾਂ ਜਾ ਕੇ? ਉਹਨਾਂ ਨੂੰ ਪਤਾ ਸੀ ਵਾਰੀ ਸਾਡੀ ਆ ਜਾਣੀ ਹੈ, 5 ਸਾਲ ਬਾਅਦ ਅੱਕ ਕੇ ਲੋਕਾਂ ਨੇ ਇੱਧਰਲੇ ਪਾਸੇ ਨੂੰ ਆਉਣਾ, ਫੇਰ ਇੱਧਰ ਆਉਣਾ, ਫੇਰ ਐਂ ਚੱਲੀ ਜਾਂਦਾ ਸੀ। ਹੁਣ ਵਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ, ਚਲੋ ਫਿਰਦੇ ਰਹਿਣ, ਆਪਾਂ ਕੀ ਕਰਨਾ। ਸੋ ਮੈਂ ਇਸ ਗੱਲੋਂ ਤੁਹਾਨੂੰ ਫੇਰ ਇੱਕ ਵਾਰੀ ਵਧਾਈ ਦਿੰਦਾ ਕਿ ਇਹੋ ਜਿਹੇ ਟੂਰਨਾਮੈਂਟ, ਇਹੋ ਜਿਹੇ ਖੇਡਾਂ, ਇਹੋ ਜਿਹੇ ਮੌਕੇ ਬਹੁਤ ਆਉਣੇ ਚਾਹੀਦੇ ਆ ਪੰਜਾਬ ਵਾਸਤੇ ਖਾਸ ਤੌਰ ਤੇ। ਅੱਜ 11 ਚੋਂ 8, 9 ਹਾਕੀ ਦੇ ਵਿੱਚ ਪੰਜਾਬ ਦੇ ਨੇ। ਹਰਮਨਪ੍ਰੀਤ ਹੋਰੀਂ, ਜਰਮਨਪ੍ਰੀਤ ਹੋਰੀਂ, ਸ਼ਮਸ਼ੇਰ, ਸਾਰੇ ਮੈਂ ਜਾਣਦਾ ਸਾਰਿਆਂ ਨੂੰ। ਤੇ 9 ਪਲੇਅਰ 11 ਚੋਂ ਹਾਕੀ ਦੇ ਵਿੱਚ ਜਿਹੜੇ ਨੇ ਉਹ ਪੰਜਾਬ ਦੇ ਨੇ। 9 ਚੋਂ 5 ਇੱਕੋ ਹੀ ਪਿੰਡ ਦੇ ਨੇ। ਦੇਖੋ ਕਿੰਨਾ ਪਿੰਡ ਦੇ ਵਿੱਚ ਵਧੀਆ ਮਾਹੌਲ ਹੋਇਆ ਹੁੰਦਾ ਹੋਊ ਕਿ ਇੱਕ ਪਿੰਡ ਦੇ 5 ਇੰਡੀਆ ਦੀ ਟੀਮ 'ਚ ਖੇਡਦੇ ਨੇ। ਉਸ ਪਿੰਡ 'ਚ ਜਦੋਂ ਮੈਚ ਹੁੰਦਾ ਹੋਣਾ, ਉਹ ਪਿੰਡ ਦੀ ਖੁਸ਼ੀ ਦਾ ਕੋਈ ਟਿਕਾਣਾ ਹੋਊਗਾ ਜੀ? ਕੋਈ ਟਿਕਾਣਾ ਨਹੀਂ ਹੋਣਾ। ਸੋ ਆਹ ਜਿਹੜਾ ਤੁਸੀਂ, ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸਾਡੇ ਕੋਲੇ ISL ਵਾਲੇ ਆਏ ਸੀਗੇ, ਮੁੰਡੇ ਜਾਣਦੇ ਹੋਣਗੇ, ਇਹ ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ। ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ, ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ IPL ਚੱਲਦੀ ਹੈ, ਮੈਚ ਵੀ ਵੱਡੇ ਹੋਣਗੇ ਜਿਹੜੀਆਂ ICL ਦੀਆਂ ਟੀਮਾਂ ਨੇ, ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਿਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ, 20 ਲੱਖ ਰੁਪਈਆ ਇੱਕ ਮੈਚ ਦਾ। ਤੇ ਮੈਂ ਕਹਿੰਦਾ ਸੀ ਇੰਨਾ ਵਧੀਆ ਗਰਾਊਂਡ ਹੈ, ਆਪਾਂ ਇਹ ਵੀ ਵਿੱਚ ਕਰ ਦਈਏ ਉਹਦੇ। ਸੋ ਇਹ ਗਰਾਊਂਡ ਨੂੰ ਵੀ ਅਸੀਂ ISL ਦੇ ਵਿੱਚ ਅਸੀਂ ਕਰਦੇ ਹਾਂ। ਬੈਠਣ ਦਾ ਦੇਖੋ ਸਾਰਾ ਪ੍ਰਬੰਧ ਹੈ, ਹੈਨਾ। ਉਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ। ਅਸੀਂ ਕਿਹਾ, ਮੈਂ ਡੀਸੀ ਸਾਹਿਬ ਨੂੰ ਕਿਹਾ, ਐਸ ਘੁੰਗਰਾਲੀ ਰਾਜਪੂਤਾਂ ਦੇ ਜਿਹੜਾ ਗਰਾਊਂਡ ਹੈ, ਇਹਨੂੰ ਵੀ ਇਹਦੇ ਵਿੱਚ ਕਰੋ ਤੇ ICL 'ਚ ਸਾਡੇ ਮੁੰਡੇ ਜਾਣ, ISL 'ਚ ਸਾਡੇ ਮੁੰਡੇ ਖੇਡਣ, ਇੱਥੇ ਗਰਾਊਂਡ ਭਰਿਆ ਹੋਵੇ ਵੀ ਹਾਂ ਅੱਜ ਬਈ ਮੈਚ ਹੈ, ਲਾਈਟਾਂ ਹੈਗੀਆਂ, ਉਹ ਆਪੇ ਲਾ ਲੈਣਗੇ ਸਾਰਾ ਕੁਝ। ਉਹ ਕਹਿੰਦੇ ਸਾਡਾ ਕੰਮ ਹੈ ਇਹ। ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸਾਥੋਂ, ਤੇ ਮਾਲਪੁਰ ਵਾਲਾ ਸਟੇਡੀਅਮ ਲਿਆ, ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ, ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ, ਗੋਲੇ ਵਾਲੇ ਗੋਲਾ ਸਿੱਟਣ, ਭੱਜਣ ਵਾਲੇ ਭੱਜਣ, ਤੇ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ। ਇਹ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ, ਆਹ ਇਕੱਲੀਆਂ ਰੈਲੀਆਂ ਹੁੰਦੀਆਂ ਸੀ, ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ। ਕੋਈ ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਏ ਨਾ, ਕਿਸੇ ਨੂੰ ਨੌਕਰੀ ਦਿੱਤੀ ਹੋਈ ਨਹੀਂ। ਆ ਹੁਣ ਫੇਰ ਨੌਕਰੀਆਂ ਆਪਾਂ ਨੇ ਕੱਢੀਆਂ ਨੇ ਪੰਜਾਬ ਪੁਲਿਸ ਦੇ ਵਿੱਚ 23 ਫਰਵਰੀ ਤੋਂ, ਹਾਂ, 23 ਫਰਵਰੀ ਤੋਂ ਲੈ ਕੇ 8 ਮਾਰਚ ਤੱਕ ਜਿਹਨੇ ਪੰਜਾਬ ਪੁਲਿਸ 'ਚ ਮੁੰਡੇ ਨੇ ਭਰਤੀ ਹੋਣਾ, ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ, ਹਰ ਸਾਲ 2300 ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ, 1600 ਸਿਪਾਹੀ, 300-400 ਇੰਸਪੈਕਟਰ, ਸਬ ਇੰਸਪੈਕਟਰ ਪੱਧਰ ਦੇ। ਤੇ ਇਹ ਕੀ ਕਰਦੇ ਸੀਗੇ ਪਹਿਲਾਂ, ਪੰਜਵੇਂ ਸਾਲ ਅਨਾਉਂਸ ਕਰ ਦਿੰਦੇ ਸੀ ਵੀ 5-6 ਹਜ਼ਾਰ ਭਰਤੀ ਕਰਾਂਗੇ। ਉਹ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ ਥੋੜ੍ਹੀ ਜਿਹੀ, ਹੁਣ 2 ਮਹੀਨਿਆਂ 'ਚ ਕੀ ਤਿਆਰੀ ਕਰਾਂਗੇ? ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤਕੀ ਨਹੀਂ ਐਵੇਂ ਵਾਰੀ ਆਈ, ਅਗਲੇ ਸਾਲ ਆ ਜੂਗੀ, ਕਿਹੜਾ ਕੁੰਭ ਦਾ ਮੇਲਾ ਇਹ ਹੈ, ਤੋ ਅਗਲੇ ਸਾਲ ਆ ਜੂਗੀ ਤਾਂ ਚਾਂਸ ਮਿਲਣਗੇ। ਹਾਂ, ਸਰੀਰ ਬਣੂਗਾ, ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ, ਘਰ ਬਚੂਗਾ, ਨਹੀਂ ਤਾਂ ਘਰ ਪੱਟ ਤੇ। ਮੈਂ ਕੋਈ ਬਹੁਤੀਆਂ ਰਾਜਨੀਤਿਕ ਗੱਲਾਂ ਨਹੀਂ ਕਰਦਾ ਇਹੋ ਜਿਹੇ ਫੰਕਸ਼ਨਾਂ ਤੇ, ਕਿਉਂਕਿ ਗਰਾਊਂਡ ਸਭ ਦਾ ਸਾਂਝਾ ਹੁੰਦਾ ਹੈ। ਗਰਾਊਂਡ ਨੂੰ ਮੱਥਾ ਟੇਕ ਕੇ ਪਲੇਅਰ ਜਿਹੜੇ ਨੇ ਉਹ ਅੰਦਰ ਵੜਦੇ ਆ, ਗਰਾਊਂਡ ਨੂੰ ਮੱਥਾ ਟੇਕ ਕੇ ਬਾਹਰ ਆਉਂਦੇ ਆ। ਸੋ ਇੱਥੇ ਸਾਰੀਆਂ ਪਾਰਟੀਆਂ ਦੇ ਸਪੋਰਟਰ ਵੀ ਹੋਣਗੇ। ਸੋ ਮੈਂ ਇਸ ਕਰਕੇ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਕਰੂੰਗਾ, ਮੈਂ ਤੁਹਾਡੇ ਚੁੱਲ੍ਹਿਆਂ ਦੀਆਂ ਗੱਲਾਂ ਕਰੂੰਗਾ। ਬਾਕੀ ਪਿੰਡ ਦੀਆਂ ਮੰਗਾਂ ਨੇ, ਕਿਉਂਕਿ ਜਿਹੜੀਆਂ ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੈ ਨਾ ਕਿ 75 ਸਾਲਾਂ ਬਾਅਦ ਵੀ ਮੰਗਾਂ ਉੱਥੇ ਹੀ ਖੜੀਆਂ ਨੇ ਆਪਣੀਆਂ। ਟੋਬਾ ਉੱਥੇ ਹੀ ਖੜਾ ਹੈ, ਹਨਾ, ਤੇ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਫਿਰ ਕਹਿੰਦੇ ਜੀ ਵਿਸ਼ਵ ਗੁਰੂ ਬਣ ਗਏ। ਕਿੱਥੋਂ ਵਿਸ਼ਵ ਗੁਰੂ ਬਣ ਗਏ ਤੁਸੀਂ ਯਾਰ, ਹਨਾ? ਸੋ ਉਹ ਮੈਂ ਨਾ ਜਦੋਂ ਨਵਾਂ ਨਵਾਂ ਮੈਂ ਐਮਪੀ ਬਣਿਆ ਸੰਗਰੂਰ ਤੋਂ, ਮੈਂ ਵੀ ਚਲੋ ਵਧੀਆ 5 ਕਰੋੜ ਰੁਪਈਆ ਇੱਕ ਸਾਲ ਦਾ ਐਮਪੀ ਕੋਲੇ ਹੁੰਦਾ ਵੀ ਦੇਵਾਂਗੇ ਲੋਕਾਂ ਨੂੰ ਪੈਸਾ, ਲੋਕਾਂ ਦਾ ਵਧੀਆ ਵਿਕਾਸ ਦੇ ਕਾਰਜਾਂ ਤੇ ਲਾਵਾਂਗੇ। ਮਹੀਨਾ ਕੁ ਹੋਇਆ ਸੀ ਅਜੇ ਬਣਿਆ ਨੂੰ, ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ, ਕਹਿੰਦੇ ਜੀ ਸਤਿ ਸ੍ਰੀ ਅਕਾਲ ਐਮਪੀ ਸਾਹਿਬ। ਮੈਂ ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਮਿਲੂਗੀ, ਤੁਹਾਡੇ ਪੈਸੇ ਨੇ, ਤੁਹਾਨੂੰ ਹੀ ਦੇਣੇ ਨੇ। ਕਹਿੰਦੇ ਕਿੰਨੇ? ਮੈਂ ਸਾਢੇ ਤਿੰਨ। ਕਹਿੰਦੇ 3.5 ਲੱਖ ਰੁਪਈਆ ਚਾਹੀਦਾ। ਮੈਂ ਦੇਵਾਂਗੇ, 3.5 ਤੱਕ ਦੇਵਾਂਗੇ। ਆ ਥੋੜ੍ਹਾ ਜਿਹਾ ਇੱਕ ਬਸ ਮਤਾ ਪਾ ਕੇ ਦੇ ਦਿਓ ਵੀ ਕੀ ਕਰਨਾ ਹੈ, ਵੀ ਕਾਹਦੇ ਵਾਸਤੇ। ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਕਿਤੇ ਰਾਤ ਨੂੰ ਘਰੇ ਨਾ ਆ ਜਾਣ ਦੁਬਾਰੇ, ਹਨਾ, ਮਸਾਂ ਛੱਡ ਕੇ ਆਇਆ ਯਾਰ। ਮੈਂ ਕਿਹਾ ਕੋਈ ਲਾਇਬ੍ਰੇਰੀ ਲੈ ਲਓ, ਉਹ ਕੋਈ ਸਕੂਲ ਦੇ ਕਮਰੇ ਚਾਰ ਬਣਾ ਦਿੰਨੇ ਆ, ਉਹ ਫਰਨੀਚਰ ਧਰਦਾ ਸਕੂਲ 'ਚ ਬੱਚਿਆਂ ਦੇ ਬੈਠਣ ਨੂੰ, ਆਰਓ ਲਾ ਲਓ, ਉਹ ਸੋਲਰ ਲਾਈਟਾਂ ਪਿੰਡ 'ਚ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਤਾਂ ਜਦੋਂ ਵੀ ਕਹਿੰਦੇ ਪੈਸੇ ਮਿਲੇ ਨੇ, ਭੱਠਲ ਨੇ ਜਾਂ ਢੀਂਡਸੇ ਨੇ ਦਿੱਤੇ ਨੇ, ਕਹਿੰਦੇ ਸਾਨੂੰ ਤਾਂ ਸ਼ਮਸ਼ਾਨ ਘਾਟ ਵਾਸਤੇ ਦਿੱਤੇ ਨੇ ਜੀ, ਹੋਰ ਨਹੀਂ ਸਾਨੂੰ ਦਿੱਤੇ। ਇਦੋਂ ਤਾਂ ਦੇਖਣ ਹੀ ਨਹੀਂ ਦਿੱਤਾ ਸਾਨੂੰ ਇੱਧਰ ਉੱਧਰ ਕਿਤੇ। ਸੋ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਘੁੰਗਰਾਲੀ ਵਾਲਿਆਂ ਦੀਆਂ ਮੰਗਾਂ 'ਚ ਉਹੀ ਨੇ ਜਿਹੜੀਆਂ ਮੈਂ ਚਾਹੁੰਦਾ, ਉਹਦੇ 'ਚ ਸ਼ਮਸ਼ਾਨ ਘਾਟ ਦੀਆਂ ਕੰਧਾਂ ਹੈ ਨਹੀਂ। ਸਭ ਤੋਂ ਪਹਿਲਾਂ ਤਾਂ ਆਮ ਆਦਮੀ ਕਲੀਨਿਕ ਇੱਥੇ ਬਣਾਉਣ ਦਾ 25 ਲੱਖ ਰੁਪਏ ਦਾ ਉਹ ਸਾਡਾ 50, ਅਸੀਂ ਹਰੇਕ ਪਿੰਡ ਜਿਹਨੂੰ ਕਹਿੰਦੇ ਆ ਜਗ੍ਹਾ ਆਪਣੇ ਕੋਲ ਇੱਥੇ ਹੋਊਗੀ ਤੇ ਆਮ ਆਦਮੀ ਕਲੀਨਿਕ ਇੱਥੇ ਬਣੂਗਾ, ਫ੍ਰੀ ਦੇ ਵਿੱਚ ਇਲਾਜ ਹੋਊਗਾ, ਸਾਰਾ ਟੈਸਟ ਫ੍ਰੀ ਹੋਣਗੇ। ਜੇ ਸ਼ਹਿਰ ਤੋਂ ਵੀ ਕੋਈ ਟੈਸਟ ਕਰਾਉਣਾ ਹੈ, ਇੱਥੋਂ ਬਲੱਡ ਸੈਂਪਲ ਲੈ ਕੇ ਸ਼ਹਿਰ ਚੋਂ ਆਪੀ ਕਰਾ ਕੇ ਲਿਆਉਣਗੇ, ਤੁਹਾਨੂੰ ਨਹੀਂ ਕਿਤੇ ਜਾਣਾ ਪੈਣਾ।
ਤੇ ਬਿਲਕੁਲ ਸਾਰੀਆਂ ਦਵਾਈਆਂ ਫ੍ਰੀ। ਆਮ ਆਦਮੀ ਕਲੀਨਿਕ ਅਸੀਂ 850 ਤੋਂ ਉੱਪਰ, 860 ਬਣ ਗਏ ਹੁਣ ਤੱਕ, ਤੇ ਤੁਹਾਡੇ ਪਿੰਡ ਵੀ ਇਹ ਮਨਜ਼ੂਰ ਜਿਹੜਾ ਕਿਤਾ। ਫਿਰ ਸਟਰੀਟ ਲਾਈਟਾਂ, ਸੋਲਰ ਲਾਈਟਾਂ ਅੱਜ ਕੱਲ੍ਹ ਆਉਂਦੀਆਂ ਨਵੀਆਂ, ਬੈਟਰੀ ਉਹਦੇ ਵਿੱਚ ਹੀ ਹੁੰਦੀ ਹੈ। ਪਹਿਲਾਂ ਇੱਕ ਹੋਰ ਪੰਗਾ ਸੀ, ਮੈਂ ਵੀ ਸੰਗਰੂਰ ਲਾਈਟਾਂ ਬਹੁਤ ਦਿੱਤੀਆਂ, ਬੈਟਰੀ ਰਾਤ ਨੂੰ ਚੋਰੀ ਹੋ ਜਾਂਦੀ ਸੀ।